ਹਾਂਜੀ, ਅੱਜ ਦੀ ਸ਼ੁਰੂਆਤ ਇੱਕ ਕਹਾਣੀ ਨਾਲ। ਕਹਾਣੀ ਦੋ ਭਾਵਨਾਵਾਂ ਨੇ, ਇੱਕ ਤਾਂ ਸਵਾਰਥ ਦੀ ਭਾਵਨਾ, ਇੱਕ ਤਿਆਗ ਦੀ ਭਾਵਨਾ। ਇਹ ਦੋਨਾਂ ਭਾਵਨਾਵਾਂ ਦੇ ਨਾਲ ਜਿਹੜਾ ਹੈ ਸਾਡਾ ਸੰਸਾਰ ਜਿਹੜਾ ਹੈ ਜੁੜਿਆ ਹੋਇਆ ਹੈ। ਇੱਕ ਵਾਰੀ ਇੱਕ ਬਾਦਸ਼ਾਹ ਆਪਣੇ ਬਾਗ ਦੇ ਵਿੱਚ ਸੈਰ ਕਰ ਰਿਹਾ ਹੁੰਦਾ, ਨਾਲ ਉਸਦਾ ਵਜ਼ੀਰ ਹੁੰਦਾ। ਮੌਸਮ ਬਹੁਤ ਹੀ ਵਧੀਆ ਹੁੰਦਾ, ਨੰਗੇ ਪੈਰ ਘਾਹ 'ਤੇ ਸੈਰ ਕਰ ਰਹੇ ਹੈ, ਅੰਬਾਂ ਦਾ ਮੌਸਮ ਹੈ, ਕੋਇਲ ਵੀ ਬੋਲ ਰਹੀ ਹੈ, ਚਿੜੀਆਂ ਵੀ ਬੋਲ ਰਹੀਆਂ ਨੇ, ਮੋਰ ਪੈਲਾਂ ਪਾ ਰਹੇ ਹੈ ਔਰ ਫੁਆਰੇ ਚੱਲ ਰਹੇ ਨੇ, ਬਹੁਤ ਵਧੀਆ ਮੌਸਮ ਹੁੰਦਾ। ਪਰ ਉਹ ਰਾਜਾ ਬਹੁਤ ਉਦਾਸ ਹੁੰਦਾ। ਤਾਂ ਉਸਦਾ ਜਿਹੜਾ ਵਜ਼ੀਰ ਹੁੰਦਾ ਬੀਰਬਲ, ਉਹਨਾਂ ਨੂੰ ਪੁੱਛਦਾ ਕਿ ਮਹਾਰਾਜ, ਇੰਨਾ ਵਧੀਆ ਮੌਸਮ ਹੈ, ਇੰਨਾ ਸਾਰਾ ਕੁਛ ਠੀਕ ਚੱਲ ਰਿਹਾ, ਪਰ ਫਿਰ ਵੀ ਤੁਸੀਂ ਉਦਾਸ ਕਿਉਂ ਹੋ? ਤਾਂ ਉਹ ਰਾਜਾ ਬੜੇ ਔਖੇ ਸਾਹ ਭਰ ਕੇ, ਲੰਮੇ ਸਾਹ ਭਰ ਕੇ ਉਹ ਕਹਿੰਦਾ ਕਿ ਬੀਰਬਲ, ਮੈਨੂੰ ਇੱਕ ਅਜਿਹੀ ਭਾਵਨਾ ਦਾ ਨਾਮ ਦੱਸ, ਦੋ ਅਜਿਹੀਆਂ ਭਾਵਨਾਵਾਂ ਜਿਹੜੀਆਂ ਕਿ ਲੋਕਾਂ ਨੂੰ ਜਿਹੜਾ ਹੈ ਜੋੜਦੀਆਂ ਨੇ ਅਤੇ ਤੋੜਦੀਆਂ ਨੇ ਹੈ। ਤਾਂ ਬੀਰਬਲ ਬੜਾ ਐਕਟਿਵ ਵਜ਼ੀਰ ਮੰਨਿਆ ਗਿਆ ਹੈ, ਇੱਕ ਤੁਰੰਤ ਜਵਾਬ ਦੇਣ ਵਾਲਾ ਹੈ। ਤਾਂ ਉਹਨੇ ਨੇ ਕਿਹਾ, ਮਹਾਰਾਜ, ਤਿਆਗ ਦੀ ਭਾਵਨਾ ਸਭ ਨੂੰ ਜੋੜਨ ਦਾ ਕੰਮ ਕਰਦੀ ਹੈ ਅਤੇ ਜਿਹੜੀ ਸਵਾਰਥ ਦੀ ਭਾਵਨਾ ਉਹ ਸਭ ਨੂੰ ਤੋੜਨ ਦਾ ਕੰਮ ਕਰਦੀ ਹੈ। ਕਹਿੰਦੇ ਸਵਾਰਥ ਜੇ ਘਰ 'ਚ ਆ ਜੇ ਤਾਂ ਘਰ ਬਰਬਾਦ ਹੋ ਜਾਂਦਾ, ਕਿਸੇ ਦੇਸ਼ ਦੇ ਵਿੱਚ, ਕਿਸੇ ਮੁਹੱਲੇ ਦੇ ਵਿੱਚ, ਕਿਸੇ ਪਰਿਵਾਰ ਦੇ ਵਿੱਚ ਆ ਜੇ ਸਵਾਰਥ ਤਾਂ ਉਹ ਉਹਨਾਂ ਨੂੰ ਤੋੜ ਦਿੰਦਾ। ਪਰੰਤੂ ਤਿਆਗ ਦੀ ਭਾਵਨਾ ਜੇ ਕਿਸੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਕਿਸੇ ਦੇਸ਼ ਦੇ ਵਿੱਚ, ਕਿਸੇ ਮੁਹੱਲੇ, ਸ਼ਹਿਰ, ਜਿੱਥੇ ਵੀ ਆ ਜੇ, ਉਹ ਉਹਨਾਂ ਨੂੰ ਹਮੇਸ਼ਾ ਜੋੜਨ ਦਾ ਕੰਮ ਕਰਦੀ ਹੈ। ਤਾਂ ਉਦੋਂ ਹੀ ਉਹ ਕਹਿੰਦਾ ਕਿ ਬਾਦਸ਼ਾਹ ਜੀ, ਜਦੋਂ ਅਸੀਂ ਹਵਨ ਕਰਦੇ ਹਾਂ ਤਾਂ ਅਸੀਂ ਪਰਮਾਤਮਾ ਦੇ ਅੱਗੇ ਹੀ ਪ੍ਰੇ ਕਰਦੇ ਹਾਂ ਕਿ ਹੇ ਪਰਮਾਤਮਾ, ਜੋ ਵੀ ਤੇਰਾ ਹੈ ਉਹ ਸਾਡਾ ਕੁਛ ਨਹੀਂ ਇਹਦੇ ਵਿੱਚ ਹੈ। ਸਵਾਹਾ ਕਹਿੰਦੇ ਹਾਂ ਅਸੀਂ ਕਿ ਜੋ ਵੀ ਤੁਸੀਂ ਦਿੱਤਾ ਇਹ ਸਭ ਤੁਹਾਡਾ ਹੀ ਹੈ, ਇਸ ਨੂੰ ਦਾ ਹੀ ਅਸੀਂ ਆਨੰਦ ਲੈ ਰਹੇ ਹਾਂ, ਪਰ ਅਖੀਰ 'ਚ ਕੀ ਹੈ, ਅਸੀਂ ਮਿੱਟੀ ਹੋ ਜਾਣਾ, ਮਿੱਟੀ ਦੇ ਵਿੱਚ ਹੀ ਮਿਲ ਜਾਣਾ ਹੈ। ਤਾਂ ਉਹ ਕਹਿੰਦਾ, ਬਾਦਸ਼ਾਹ ਕਹਿੰਦਾ ਵੀ ਆਪਾਂ ਆਪਣੇ ਲੋਕਾਂ ਨੂੰ ਪਰਖਣਾ ਚਾਹੁੰਦੇ ਹਾਂ ਕਿ ਉਹਨਾਂ 'ਚ ਤਿਆਗ ਦੀ ਭਾਵਨਾ ਜਾਂ ਸਵਾਰਥ ਦੀ ਭਾਵਨਾ ਹੈ। ਤਾਂ ਉਹ ਅਗਲੇ ਦਿਨ ਹੀ ਸਾਰੇ ਰਾਜ ਦੇ ਵਿੱਚ ਢਿੰਡੋਰਾ ਪਿਟਵਾ ਦਿੰਦੇ ਹੈ ਕਿ ਜੋ ਵੀ ਮਹਾਰਾਜ ਨੇ ਆਪਣੇ ਭੰਡਾਰ ਖਜ਼ਾਨੇ ਜਿਹੜੇ ਨੇ ਖੋਲ੍ਹਤੇ ਹੈ, ਜੋ ਤੁਸੀਂ ਲੈਣਾ ਚਾਹੁੰਦੇ ਹੋ ਉਹ ਲੈ ਜਾ ਸਕਦੇ ਹੋ। ਤਾਂ ਨੈਕਸਟ ਡੇ ਜਦੋਂ ਪ੍ਰਜਾ ਆਈ ਤਾਂ ਸਾਰੀ ਪ੍ਰਜਾ ਹੱਥ ਜੋੜ ਕੇ ਖੜ੍ਹੀ ਹੋ ਗਈ ਕਿ ਨਹੀਂ ਮਹਾਰਾਜ, ਅਸੀਂ ਆਪਣੀ ਮਿਹਨਤ ਨਾਲ ਹੀ ਆਪਣਾ ਘਰ ਚਲਾਵਾਂਗੇ ਹੈ, ਅਸੀਂ ਹਾਲੇ ਸਾਨੂੰ ਖਜ਼ਾਨੇ 'ਚੋਂ ਕੁਛ ਨਹੀਂ ਚਾਹੀਦਾ ਹੈ। ਕਦੀ ਸੋਕਾ ਹੋਇਆ, ਹੜ੍ਹ ਆਏ ਤਾਂ ਅਸੀਂ ਤੁਹਾਡੀ ਮਦਦ ਲਵਾਂਗੇ, ਤਾਂ ਨਹੀਂ ਤਾਂ ਅਸੀਂ ਜਿਹੜੀਆਂ ਨੇ ਆਪਣਾ ਪਰਿਵਾਰ ਨੂੰ ਆਪਣੀ ਮਿਹਨਤ ਦੇ ਨਾਲ ਹੀ ਚਲਾਉਣਾ ਚਾਹੁੰਦੇ ਹਾਂ। ਤਾਂ ਮਹਾਰਾਜ ਬਹੁਤ ਖੁਸ਼ ਹੋਏ ਕਿ ਨਹੀਂ, ਮੇਰੀ ਪ੍ਰਜਾ ਦੇ ਵਿੱਚ ਤਿਆਗ ਦੀ ਭਾਵਨਾ ਜਿਹੜੀ ਹੈ, ਉਹਨਾਂ ਦੇ ਵਿੱਚ ਕੋਈ ਵੀ ਜਿਹੜਾ ਹੈ ਆਪਣੇ ਆਪ ਨੂੰ ਜਿਹੜਾ ਹੈ ਕਿਸੇ 'ਤੇ ਡਿਪੈਂਡੈਂਟ ਰਹਿਣ ਦੀ ਭਾਵਨਾ ਨਹੀਂ ਹੈ। ਤਾਂ ਮਹਾਰਾਜ ਇੰਨੇ ਖੁਸ਼ ਹੋਏ ਕਿ ਰਾਜਾ ਜਿਹੜੇ ਨੇ ਖੁਸ਼ ਹੋ ਕੇ ਉਹਨਾਂ ਦੀ ਤਿਆਗ ਦੀ ਭਾਵਨਾ ਦੇਖਦੇ ਹੋਏ ਜਿਹੜਾ ਹੈ ਬਹੁਤ ਉਹਦਾ ਜਿਹੜਾ ਮਨ ਉਦਾਸ ਸੀ, ਉਹ ਜਿਹੜਾ ਹੈ ਖਤਮ ਹੋ ਗਿਆ। ਤਾਂ ਇਸੇ ਤਰ੍ਹਾਂ ਜੇ ਅਸੀਂ ਅੱਜ ਦੇ ਟਾਈਮ ਦੇ ਵਿੱਚ ਵੀ ਆਪਣੇ ਦੇਸ਼ ਦੇ ਵਿੱਚ ਖਾਸ ਕਰਕੇ ਇਹ ਜਿਹੜੀ ਭਾਵਨਾ ਅਸੀਂ ਹਰ ਇੱਕ ਦੇ ਵਿੱਚ ਦੇਖਣਾ ਚਾਹੁੰਦੇ ਹਾਂ ਕਿ ਜੋ ਸਾਡੇ ਆਉਣ ਵਾਲੀ ਪੀੜ੍ਹੀ ਹੈ, ਉਹਦੇ ਲਈ ਜਿਹੜਾ ਜੋ ਤਿਆਗ ਕਰੀਏ ਤਾਂ ਜੋ ਜਿਹੜਾ ਹੈ ਸਾਡਾ ਸੰਸਾਰ ਜਿਹੜਾ ਹੈ, ਆਉਣ ਵਾਲਾ ਜੀਵਨ ਹੈ, ਬੱਚਿਆਂ ਦਾ ਜੀਵਨ ਹੈ, ਉਹ ਜਿਹੜਾ ਹੈ ਵਧੀਆ ਹੋ ਸਕੇ। ਤਾਂ ਇਸ ਕਹਾਣੀ ਦੀ ਸਾਨੂੰ ਇਹੀ ਸਿੱਖਿਆ ਹੈ ਵੀ ਹਮੇਸ਼ਾ ਤੋੜਨ ਦਾ ਕੰਮ ਨਾ ਕਰੋ, ਸਵਾਰਥ ਨੂੰ ਅੱਗੇ ਨਾ ਰੱਖੋ, ਆਪਣੇ ਵਿੱਚ ਤਿਆਗ ਦੀ ਭਾਵਨਾ, ਜੋ ਤੁਹਾਨੂੰ ਮਿਲਣਾ ਉਹ ਤਾਂ ਪ੍ਰਭੂ ਨੇ ਦੇ ਹੀ ਦੇਣਾ ਹੈ, ਉਹ ਤਾਂ ਕਿਸੇ ਹਾਲਤ 'ਚ ਵੀ ਸਾਨੂੰ ਜਿਹੜਾ ਹੈ ਨਹੀਂ ਰੋਕ ਸਕਦਾ। ਜੋ ਸਾਡੀ ਝੋਲੀ 'ਚ ਉਹਨੇ ਪਾਇਆ, ਉਹ ਸਾਨੂੰ ਟਾਈਮ ਆਉਣ 'ਤੇ ਮਿਲ ਹੀ ਜਾਣਾ ਹੈ। Thank you.